ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ਡੀਆਈਜੀ ਭੁੱਲਰ ਨੂੰ ਲੈ ਕੇ, ਜਿਹੜੇ ਕਿ ਡੀਆਈਜੀ ਭੁੱਲਰ ਨੂੰ ਰਿਮਾਂਡ ਤੇ ਰੱਖਿਆ ਜਾਂਦਾ CBI ਵੱਲੋਂ। ਹੁਣ ਰਿਮਾਂਡ ਤੇ ਰੱਖਣ ਦੇ ਬਾਅਦ ਜਿਹੜੇ ਕਿ ਹੋਰ ਕਈ ਗੱਲਾਂ ਦੇ ਖੁਲਾਸੇ ਹੋਣ ਜਾ ਰਹੇ, ਜਿਹੜੇ ਲੋਕ ਇਹਨਾਂ ਦੇ ਕੰਟੈਕਟ ਦੇ ਵਿੱਚ ਸੀ, ਜਿੱਥੇ ਜਿੱਥੇ ਇਹਨਾਂ ਦਾ ਕੰਟੈਕਟ ਹੈ ਤੇ ਜਾਂ ਜਿੱਥੇ ਵੀ ਇਹਨਾਂ ਨੂੰ CBI ਨੂੰ ਪਤਾ ਲੱਗ ਰਿਹਾ, ਸਾਰੇ ਕਿਤੇ ਛਾਪੇਮਾਰੀ ਸ਼ੁਰੂ ਕੀਤੀ ਜਾਂਦੀ ਆ। ਪਟਿਆਲਾ ਦੇ ਵਿੱਚ, ਲੁਧਿਆਣਾ ਦੇ ਵਿੱਚ ਕਈ ਜਗ੍ਹਾ ਤੇ, ਛੇ ਸੱਤ ਜਗ੍ਹਾ ਦੇ ਉੱਤੇ ਛਾਪੇਮਾਰੀ ਕੀਤੀ ਹੈ CBI ਵੱਲੋਂ। ਤੇ ਜੋ ਕੁਝ ਪਤਾ ਲੱਗ ਰਿਹਾ ਤੇ ਬਾਈ ਉਹ ਗੱਲਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਕਿਉਂਕਿ ਇੱਕ ਪਾਸੇ ਜੇ ਗੱਲ ਕਰੀਏ ਦਲਾਲ ਕਿਸਾਨੂ ਨੂੰ ਲੈ ਕੇ, ਤੇ ਹੁਣ CBI ਇਹਦੇ ਘਰ ਜਦੋਂ ਰੇਡ ਪੈਂਦੀ ਹੈ ਤਾਂ ਸੱਤ ਕਰੋੜ ਰੁਪਈਆ ਬਰਾਮਦ ਹੁੰਦਾ, ਢਾਈ ਕਿਲੋ ਸੋਨਾ, ਉਹ ਖਬਰਾਂ ਤਾਂ ਸਾਰਿਆਂ ਨੇ ਸੁਣੀ ਲਈਆਂ। ਤੇ ਪਰ ਹੁਣ ਕੱਲਾ ਡੀਆਈਜੀ ਭੁੱਲਰ ਨਹੀਂ ਤੇ ਕੱਲਾ ਦਲਾਲ ਕਿਸਾਨੂ ਨਹੀਂ, ਤੇ ਹੁਣ ਵੱਡੇ ਵੱਡੇ ਅਫਸਰ ਕੌਣ ਕੌਣ ਫਸਣ ਜਾ ਰਹੇ ਆ, ਇਹ ਸਾਰੀਆਂ ਗੱਲਾਂ ਦੇ ਖੁਲਾਸੇ ਕਰਾਂਗੇ। ਤੇ ਜਿਹੜੀ ਇੱਕ ਪਹਿਲਾਂ ਵੀਡੀਓ ਸੁਣਾਵਾਂਗੇ, ਚੈਨਲ ਤੇ ਬਣੇ ਰਹੋ, ਦੋ ਮਿੰਟ ਦੀ ਵੀਡੀਓ ਸੁਣਾਵਾਂਗੇ ਤਾਂ ਫਿਰ ਆਪਾਂ ਅੱਗੇ ਕਰਾਂਗੇ ਗੱਲਬਾਤ, ਤਾਂ ਜਿਹਦੇ ਵਿੱਚ ਕਈ ਗੱਲਾਂ ਦੇ ਖੁਲਾਸੇ ਹੋਣ ਜਾਣਗੇ। ਤਾਂ ਦੋ ਪੱਤਰਕਾਰਾਂ ਬੰਨੀਓ, ਤਾਂ ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਕਰਦੇ ਹਾਂ ਅੱਗੇ ਗੱਲਬਾਤ।
ਡੀਆਈਜੀ ਹਰਚਰਨ ਭੁੱਲਰ ਦੇ ਨਾਲ ਸੰਬੰਧਿਤ ਲੋਕਾਂ ਦੇ ਘਰਾਂ 'ਚ ਵੱਖ-ਵੱਖ ਥਾਵਾਂ ਤੇ CBI ਨੇ ਛਾਪੇਮਾਰੀ ਕੀਤੀ। ਕੀ ਕੁਝ ਮਿਲਿਆ ਔਰ ਕਿੰਨਾਂ ਦੇ ਨਾਲ ਲੈਣ ਦੇਣ ਸੀ ਪੈਸੇ ਦਾ, ਦੋ ਨੰਬਰ ਦਾ ਲੈਣ ਦੇਣ ਸੀ ਕਿ ਇੱਕ ਨੰਬਰ ਦਾ, ਇਸ ਬਾਰੇ ਪੌਣ ਛਾਣ ਕਰਨ ਲਈ CBI ਨੇ ਹੁਣ ਆਪਣਾ ਦਾਇਰਾ ਹੋਰ ਵਧਾ ਦਿੱਤਾ ਹੈ ਔਰ ਤਾਜ਼ੀ ਜਾਣਕਾਰੀ ਸਾਹਮਣੇ ਆ ਰਹੀ ਹੈ। ਇਸ ਬਾਰੇ ਅਸੀਂ ਵਧੇਰੇ ਜਾਣਕਾਰੀ ਲਵਾਂਗੇ। ਮੇਰੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਭੁੱਲਰ ਸਾਹਿਬ, ਸਭ ਦੀ ਨਜ਼ਰ ਹੈ ਇਸ ਕੇਸ ਤੇ, ਪਲ ਪਲ ਦਾ ਅਪਡੇਟ ਜਾਣਨਾ ਚਾਹੁੰਦੇ ਨੇ ਲੋਕ ਕਿ ਦਰਅਸਲ ਇਹ ਭ੍ਰਿਸ਼ਟਾਚਾਰ ਦੀਆਂ ਜੜ੍ਹਾਂ ਕਿੱਥੋਂ ਤੱਕ ਲੱਗੀਆਂ ਹੋਈਆਂ ਨੇ। ਤਾਂ ਰਿਮਾਂਡ ਦੇ ਉੱਤੇ ਚੱਲ ਰਹੇ ਹਰਚਰਨ ਭੁੱਲਰ ਦੇ ਸਵਾਲਾਂ ਤੋਂ ਬਾਅਦ ਹੀ ਉਹਨਾਂ ਲੋਕਾਂ ਤੱਕ CBI ਨੇ ਪਹੁੰਚ ਕਰਨੀ ਸ਼ੁਰੂ ਕੀਤੀ ਹੈ ਤੇ ਕਿੱਥੇ-ਕਿੱਥੇ ਪਹੁੰਚ ਕੀਤੀ ਗਈ ਹੈ, ਕਿੱਥੇ-ਕਿੱਥੇ ਛਾਪੇ ਮਾਰੇ ਗਏ ਨੇ ਤੇ ਕੀ ਕੁਝ ਮਿਲਿਆ।
ਬਿਲਕੁਲ ਸੰਦੀਪ, ਜਿਹੜਾ ਹਰਚਰਨ ਸਿੰਘ ਭੁੱਲਰ ਦੇ ਮਸਲੇ ਦੇ, ਕਿਉਂਕਿ CBI ਨੇ ਜਿਹੜਾ ਡੀਏ ਦਾ ਜਿਹੜਾ ਕੇਸ ਆ ਉਹ ਜਿਹੜਾ ਰਜਿਸਟਰਡ ਕੀਤਾ ਹੋਇਆ, ਜਿਹਦੇ ਚੱਲਦਿਆਂ ਕਿਉਂਕਿ CBI ਨੇ ਉਹ ਰਿਮਾਂਡ ਵੀ ਹਾਸਲ ਕੀਤਾ ਤੇ ਰਿਮਾਂਡ ਦੇ ਦੌਰਾਨ ਬਹੁਤ ਕੁਝ CBI ਨੂੰ ਹੱਥ ਲੱਗਾ ਹੈਗਾ, ਜਿਹਦੇ ਚੱਲਦੇ ਅੱਜ ਸਰਚ ਅਭਿਆਨ ਜਿਹੜਾ ਵਾ CBI ਵੱਲੋਂ ਚਲਾਇਆ ਗਿਆ। ਖਾਸ ਕਰਕੇ ਪਟਿਆਲਾ ਅਤੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਸੱਤ ਥਾਵਾਂ ਤੇ CBI ਨੇ ਇੱਕ ਸਰਚ ਅਭਿਆਨ ਚਲਾਇਆ ਔਰ ਇਹਦੇ 'ਚ ਕਾਫੀ ਕੁਝ CBI ਨੂੰ ਮਿਲਿਆ ਹੈਗਾ, ਕਿਉਂਕਿ ਸਰਚ ਆਪਰੇਸ਼ਨ ਜਿਹੜਾ ਸਰਚ ਵਾਰੰਟ ਆ ਉਹ CBI ਨੇ ਬੀਤੇ ਦਿਨ ਹੀ ਜਿਹੜੀ CBI ਦੀ ਚੰਡੀਗੜ੍ਹ ਅਦਾਲਤ ਆ ਉਹਦੇ ਕੋਲ ਮਨਜ਼ੂਰੀ ਲੈ ਲਈ ਸੀ ਕਿ ਅਸੀਂ ਇਹਨਾਂ ਇਹਨਾਂ ਥਾਵਾਂ ਤੇ ਜਿਹੜੀ ਆ ਸਰਚ ਅਭਿਆਨ ਚਲਾਉਣਾ ਹੈਗਾ, ਜਿਸ ਚੱਲਦੇ ਅੱਜ ਸਵੇਰ ਤੋਂ ਹੀ CBI ਦੀਆਂ ਦੋ ਟੀਮਾਂ ਕਰੀਬ ਪੈਂਤੀ ਚਾਲੀ ਜਿਹੜੇ ਉਹਨਾਂ ਦੇ ਮੁਲਾਜ਼ਮ ਤੇ ਅਧਿਕਾਰੀ ਨੇ ਉਹ ਵੱਖ-ਵੱਖ ਥਾਵਾਂ ਤੇ ਪੁੱਜੇ ਸੀ ਤੇ ਹਾਲੇ ਤੱਕ ਵੀ ਜਿਹੜੀ ਆ CBI ਦਾ ਜਿਹੜਾ ਸਰਚ ਅਭਿਆਨ ਜਿਹੜਾ ਵਾ ਜਾਰੀ ਹੈ। ਜੋ ਜਾਣਕਾਰ ਦੱਸਦੇ ਨੇ ਇਸ ਮਸਲੇ ਦੇ ਵਿੱਚ ਪਿੰਡ ਗੁਜਰਾਂਵਾ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ, ਇੱਥੇ ਸਰਚ ਅਭਿਆਨ ਕੀਤਾ ਗਿਆ। ਇਸੇ ਤਰ੍ਹਾਂ ਹੀ ਪਿੰਡ ਕਲਸ ਖੁਰਦ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ, ਇੱਥੇ ਸਰਚ ਕੀਤੀ ਗਈ ਹੈ। ਇਸੇ ਤਰ੍ਹਾਂ ਹੀ ਹਾਊਸ ਨੰਬਰ ਦੱਸਿਆ ਜਾ ਰਿਹਾ ਹੈ ਨੌ ਸੌ ਦਸ, ਵਾਰਡ ਨੰਬਰ ਗਿਆਰਾਂ, ਗੋਬਿੰਦ ਨਗਰ, ਮਾਛੀਵਾੜਾ ਖਾਸ, ਤਹਿਸੀਲ ਸਮਰਾਲਾ, ਡਿਸਟ੍ਰਿਕਟ ਲੁਧਿਆਣਾ, ਇੱਥੇ ਵੀ ਸਰਚ ਅਭਿਆਨ ਚਲਾਇਆ ਚੱਲ ਰਿਹਾ। ਨਾਲ ਦੀ ਨਾਲ ਇੱਕ ਸਰਗੋਧਾ ਕਲੋਨੀ ਏ ਲੁਧਿਆਣਾ, ਇੱਥੇ ਵੀ ਇਕਿਆਸੀ ਬਟਾ ਜਿਹੜੀ ਦੋ ਵਾ, ਉਹ ਜਿਹੜੀ ਆ ਜਿਹੜੀ ਜਿਹੜੀ ਕਿੰਨਾ ਸਰਚ ਅਭਿਆਨ ਉੱਥੇ ਵੀ ਚੱਲਿਆ ਹੈਗਾ। ਨਾਲ ਦੀ ਨਾਲ ਇਹ ਵੀ ਜਾਣਕਾਰੀ ਮਿਲੀ ਹੈਗੀ ਆ ਜਿਹਦੇ ਚ ਦੱਸਿਆ ਜਾ ਰਿਹਾ ਕਿ ਹਾਊਸ ਨੰਬਰ ਇੱਕ ਆ, ਗ੍ਰੀਨ ਹਾਊਸ ਆ, ਨਿਊ ਮੋਤੀ ਬਾਗ ਕਲੋਨੀ ਅਤੇ ਹਾਊਸ ਨੰਬਰ ਪੰਦਰਾਂ, ਸਿਰਾ ਕੰਪਲੈਕਸ, ਲੋਅਰ ਮਾਲ, ਪਟਿਆਲਾ, ਇੱਥੇ ਵੀ ਸਰਚ ਅਭਿਆਨ ਚੱਲ ਰਿਹਾ। ਔਰ ਇੱਕ ਹੋਰ ਛੇਵੀਂ ਜਿਹੜੀ ਜਗ੍ਹਾ ਦੱਸੀ ਜਾ ਰਹੀ, ਸਾਡੇ ਜਾਣਕਾਰ ਦੱਸਦੇ ਨੇ ਕਿ ਪਿੰਡ ਜਿਹੜਾ ਵਾ ਸੈਂਸੋਵਾਲ ਕਲਾਂ ਵਾ, ਇਹ ਤਹਿਸੀਲ ਮਾਛੀਵਾੜਾ, ਜ਼ਿਲ੍ਹਾ ਲੁਧਿਆਣਾ। ਇਹ ਕੋਈ ਕਰੀਬ ਛੇ ਸੱਤ ਥਾਵਾਂ ਤੇ ਜਿਹੜਾ ਵਾ ਇਹ ਜਿਹੜੀ ਸਰਚ ਅਭਿਆਨ ਸੀਬੀਆਈ ਦਾ।
ਹਾਂਜੀ, ਹੁਣ ਬਈ ਸੀਬੀਆਈ ਵੱਲੋਂ ਜਿਹੜਾ ਕਿ ਇਹ ਸਰਚ ਅਭਿਆਨ ਚੱਲ ਰਿਹਾ ਆਪਣੇ ਬੰਨਿਓ ਤੇ ਹਜੇ ਤੱਕ ਇਹ ਮਾਮਲਾ ਪੂਰਾ ਜਾਰੀ ਹੈ ਤੇ ਪਰ ਹੁਣ ਇਹ ਮਾਮਲਾ ਸੁਰਖੀਆਂ ਦੇ ਵਿੱਚ ਹੈ ਤੇ ਹੁਣ ਇਕੱਲਾ ਡੀਆਈਜੀ ਨਹੀਂ, ਦਲਾਲ ਕਿਸਾਨੂ ਨਹੀਂ ਤੇ ਹੋਰ ਵੀ ਕਈ ਜਣੇ ਫਸਣ ਜਾ ਰਹੇ, ਕਿਉਂਕਿ ਹੁਣ ਇਸ ਮਾਮਲੇ ਨੂੰ ਲੈ ਕੇ ਜੇ ਗੱਲ ਕਰੀਏ ਸੱਤ ਕਰੋੜ ਰੁਪਈਆ ਬਰਾਮਦ ਹੁੰਦਾ, ਢਾਈ ਕਿਲੋ ਸੋਨਾ, ਬੈਂਕ ਲੋਕਰ ਖੰਗਾਲੇ ਜਾਂਦੇ ਆ ਤੇ ਦੁਬਈ ਦੇ ਵਿੱਚ ਤਿੰਨ ਹੋਟਲ ਵੀ ਦੱਸੇ ਜਾਂਦੇ ਆ, ਹੋਟਲਾਂ ਦੇ ਵਿੱਚ ਹਿੱਸੇਦਾਰੀ ਦੱਸੀ ਜਾਂਦੀ। ਤੇ ਇਹ ਮਾਮਲੇ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਬਈ? ਤੁਸੀਂ ਵੀ ਆਪਣਾ ਇੱਕ ਕਮੈਂਟ ਜ਼ਰੂਰ ਰੱਖੋ ਤੇ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਡੀਆਈਜੀ ਭੁੱਲਰ ਨੂੰ ਲੈ ਕੇ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।